ਆਮ ਆਦਮੀ ਪਾਰਟੀ ਦੇ ਐਮਐਲਏ ਮਨਵਿੰਦਰ giaspura ਤੇ ਕੇਂਦਰੀ ਰਾਜ ਮੰਤਰੀ ravneet bittu ਦੀ ਆਪਸ 'ਚ ਖੜਕ ਗਈ ਹੈ। ਲਗਾਤਾਰ ਦੋਨੋਂ ਲੀਡਰ ਇੱਕ ਦੂਜੇ ਨੂੰ ਸੋਸ਼ਲ ਮੀਡੀਆ ਤੇ ਪੋਸਟਾਂ ਪਾ ਕੇ ਨਿਸ਼ਾਨੇ ਤੇ ਲੈ ਰਹੇ ਨੇ ਤੇ ਮਾਮਲਾ ਸਿਰਫ ਇੱਕ ਰੇਲਵੇ ਦਾ ਬ੍ਰਿਜ ਬਣਾਏ ਜਾਂਦਾ ਹੈ, ਜਿਸ ਨੂੰ ਲੈ ਕੇ ਲਗਾਤਾਰ ravneet bittu Aam Aadmi party ਨੂੰ ਘੇਰ ਰਹੇ ਸਨ ਤੇ ਐਨਓਸੀ ਨਾ ਦੇਣ ਦੇ ਇਲਜ਼ਾਮ ਲਗਾਏ ਰਹੇ ਸਨ। ਇਸੇ ਦੇ ਵਿਚਾਲੇ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਇੱਕ ਕਾਪੀ ਐਨਓਸੀ ਦੀ ਆਪਣੇ ਸੋਸ਼ਲ ਮੀਡੀਆ ਪੇਜ ਤੇ ਪਾਈ ਤੇ ਨਾਲ ਲਿਖ ਦਿੱਤਾ ravneet bittu ਲਈ ਵੱਡਾ ਚੌੜਾ ਮੈਸੇਜ, ਜਿਸ ਦੇ ਵਿੱਚ ਲਿਖਿਆ, ravneet bittu ਜੀ ਆ ਚੱਕੋ ਕਾਪੀ, ਹੁਣ ਤਾਂ ਹੱਦ ਕਰ ਦਿੱਤੀ ਤੁਸੀਂ ਝੂਠ ਦੀ। ਆਖਰ ਕਿਸ ਹੌਸਲੇ ਨਾਲ ਲੋਕਾਂ ਦੇ ਸਾਹਮਣੇ ਖੜੇ ਹੋ ਕੇ ਇੰਨੇ ਵੱਡੇ ਝੂਠ ਬੋਲ ਜਾਂਦੇ ਹੋ? ਤੁਸੀਂ ਕਹਿੰਦੇ ਸੀ ਪੰਜਾਬ ਸਰਕਾਰ ਨੇ ਐਨਓਸੀ ਨਹੀਂ ਦਿੱਤੀ, ਆਹ ਚੱਕੋ ਕਾਪੀ ਅਟੈਚਮੈਂਟ ਵਿੱਚ ਪਈ ਹੈ, ਸਾਫ਼-ਸਾਫ਼ ਲਿਖਿਆ ਹੈ ਪੰਜਾਬ ਸਰਕਾਰ ਨੇ ਐਨਓਸੀ ਦੇ ਦਿੱਤੀ ਹੈ। ਹੁਣ ਦੱਸੋ ਇਹ ਕਿਹੜਾ ਨਵਾਂ ਨਾਟਕ ਹੈ ਜੋ ਲੋਕਾਂ ਨੂੰ ਰੁਝਾਉਣ ਲਈ ਕਰ ਰਹੇ ਹੋ? ਤੁਹਾਡੇ ਹੀ ਰੇਲਵੇ ਅਧਿਕਾਰੀ ਆ ਕੇ ਮੰਨ ਗਏ ਕਿ ਐਨਓਸੀ ਪੰਜਾਬ ਸਰਕਾਰ ਤੋਂ ਮਿਲ ਚੁੱਕੀ ਹੈ, ਇੱਕ ਮਹੀਨੇ ਵਿੱਚ ਟੈਂਡਰ ਲੱਗਣਗੇ। ਕੀ ਤੁਹਾਨੂੰ ਜ਼ਰਾ ਵੀ ਲਾਜ ਨਹੀਂ ਆਉਂਦੀ? ਕੱਚੇ ਝੂਠ ਬੋਲਦੇ ਹੋ, ਐਨੇ ਝੂਠੇ ਹੋ ਤੁਸੀਂ ਕਿ ਸ਼ਬਦ ਵੀ ਹਾਰ ਮੰਨ ਜਾਂਦੇ ਨੇ। ਤੁਸੀਂ ਆਪਣਾ ਈਮਾਨ ਗਵਾ ਬੈਠੇ ਹੋ ਲੋਕਾਂ ਦੇ ਭਰੋਸੇ ਨੂੰ ਰੌਂਦ ਕੇ, ਸਿਰਫ ਆਪਣੀ ਰਾਜਨੀਤੀ ਦੀਆਂ ਰੋਟੀਆਂ ਸੇਕਣ ਵਾਲੇ ਬਣ ਗਏ ਹੋ। ਲਾਨਤ ਤੇਰੇ ਝੂਠ ਤੇ, ਲਾਨਤਾਂ ਤੇਰੇ ਹੰਕਾਰ ਤੇ, ਲਾਨਤਾਂ ਤੇਰੇ ਧੋਖੇ ਤੇ। ਸੱਚਾਈ ਤੋਂ ਡਰਦੇ ਕਿਉਂ? ਕੀ ਸੋਚਦੇ ਹੋ ਕਿ ਲੋਕ ਅੰਨੇ ਹਨ ਜਿਨ੍ਹਾਂ ਦੀ ਅੱਖਾਂ ਅੱਗੇ ਕੱਚਾ ਚਿੱਠਾ ਨਹੀਂ ਆਵੇਗਾ? ਯਾਦ ਰੱਖੋ, ਇਹ ਲੋਕ ਹੁਣ ਬੇਵਕੂਫ ਨਹੀਂ। ਕਾਗਜ਼ ਤੇ ਲਿਖੇ ਸੱਚ ਨੂੰ ਤੁਸੀਂ ਕਿੰਨਾ ਵੀ ਢੱਕਣ ਦੀ ਕੋਸ਼ਿਸ਼ ਕਰੋ, ਇਹ ਸੱਚ ਇੱਕ ਨਾ ਇੱਕ ਦਿਨ ਲੋਕਾਂ ਦੇ ਦਰ ਤੇ ਜ਼ਰੂਰ ਪਹੁੰਚੇਗਾ। ਹੁਣ ਲੋਕ ਇੱਕ ਗੱਲ ਹੀ ਆਖ ਰਹੇ ਹਨ, ਆ ਚੱਕੋ, ਕਿਤੇ ਤਾਂ ਸ਼ਰਮ ਕਰੋ। ਇਹ ਲੋਕ ਤੁਹਾਡੀ ਨਾਟਕਬਾਜ਼ੀ ਨੂੰ ਚੰਗੀ ਤਰ੍ਹਾਂ ਸਮਝ ਗਏ ਹਨ। ਸੱਚ ਨੂੰ ਕਬੂਲ ਕਰਨਾ ਹੈ ਤੇ ਹਿੰਮਤ ਰੱਖੋ, ਇਹਨਾਂ ਝੂਠਾਂ ਦੀ ਦੁਕਾਨ ਬੰਦ ਕਰੋ। ਇੰਜੀਨੀਅਰ ਮਨਵਿੰਦਰ ਸਿੰਘ giaspura. ਤਾਂ ਇਹ ਲੰਬਾ ਚੌੜਾ ਮੈਸੇਜ ਆਮ ਆਦਮੀ ਪਾਰਟੀ ਦੇ ਐਮਐਲਏ ਵੱਲੋਂ ravneet bittu ਲਈ ਲਿਖਿਆ ਗਿਆ ਤੇ ਇਸ ਤੋਂ ਬਾਅਦ ravneet bittu ਵੱਲੋਂ ਇੱਕ ਹੋਰ ਜਵਾਬ ਦਿੱਤਾ ਗਿਆ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ, ਜਿਸ 'ਚ ravneet bittu ਨੇ ਲਿਖਿਆ, giaspura ਸਾਹਿਬ, ਜਾਂ ਤਾਂ ਤੁਸੀਂ ਮੂਰਖ ਹੋਣ ਦਾ ਨਾਟਕ ਕਰ ਰਹੇ ਹੋ ਜਾਂ ਸੱਚੀ ਮੂਰਖ ਹੋ। ਜਿਹੜੇ ਕਾਗਜ਼ ਨੂੰ ਤੁਸੀਂ ਗੈਰ ਸ਼ਰਤੀਆ ਮਨਜ਼ੂਰੀ ਦੱਸ ਰਹੇ ਹੋ, ਉਹ ਸੱਤ ਮਹੀਨੇ ਪੁਰਾਣੀ ਇੱਕ ਸ਼ਰਤੀਆ ਮਨਜ਼ੂਰੀ ਸੀ, ਜਿਹਦੇ ਵਿੱਚ ਸੋਲਾਂ ਸ਼ਰਤਾਂ ਰੱਖੀਆਂ ਗਈਆਂ ਸਨ। ਸੰਵਿਧਾਨਕ ਅਤੇ ਕਾਨੂੰਨੀ ਢਾਂਚੇ ਵਿੱਚ ਇਹ ਸ਼ਰਤਾਂ ਮਾਣਯੋਗ ਨਹੀਂ ਸਨ, ਇਸ ਲਈ ਰੇਲਵੇ ਨੇ ਇਸ ਕਾਗਜ਼ ਨੂੰ ਨਕਾਰਦੇ ਹੋਏ ਬਿਨਾਂ ਸ਼ਰਤ ਮਨਜ਼ੂਰੀ ਮੰਗੀ ਸੀ। ਪੱਚੀ ਜੂਨ ਦੋ ਹਜ਼ਾਰ ਪੱਚੀ ਨੂੰ ਹੋਈ ਮੀਟਿੰਗ ਵਿੱਚ ਪੰਜਾਬ ਸਰਕਾਰ ਨੇ ਪੁਲ ਦੇ ਨਕਸ਼ੇ ਨੂੰ ਮਨਜ਼ੂਰੀ ਦਿੱਤੀ, ਪਰ ਉਸ ਦੇ ਵਿੱਚ ਵੀ ਲਿਖ ਦਿੱਤਾ ਕਿ ਰੇਲਵੇ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਪੀਡਬਲਿਊਡੀ ਤੋਂ ਐਨਓਸੀ ਲੈ ਲਵੇ। ਜੇ ਤੁਹਾਡੀ ਜਾਰੀ ਕੀਤੀ ਹੋਈ ਫੋਟੋ ਵਾਲੀ ਐਨਓਸੀ ਸਹੀ ਹੁੰਦੀ ਤਾਂ ਪੀਡਬਲਿਊਡੀ ਵਾਲੇ ਐਨਓਸੀ ਲੈਣ ਲਈ ਕਿਉਂ ਕਹਿ ਰਹੇ ਹਨ? ਤੁਸੀਂ ਝਾੜੂ ਦੀ ਭੇਡਗਿਰੀ ਛੱਡ ਕੇ ਸੱਚ ਦਾ ਸਾਥ ਦੇਵੋ ਤੇ ਬਿਨਾਂ ਸ਼ਰਤ ਐਨਓਸੀ ਆਪਣੇ ਆਕਾ ਤੋਂ ਲੈ ਕੇ ਦੇਵੋ।
ਤੇ ਨਾਲ ਹੀ ਆਮ ਆਦਮੀ ਪਾਰਟੀ ਦੇ ਐਮਐਲਏ ਮਨਵਿੰਦਰ ਸਿੰਘ giaspura ਨੂੰ ਟੈਗ ਕਰ ਦਿੱਤਾ। ਤਾਂ ravneet bittu ਵੱਲੋਂ ਇਹ ਲਗਾਤਾਰ ਸੋਸ਼ਲ ਮੀਡੀਆ ਤੇ ਜਵਾਬ ਦਿੱਤੇ ਜਾ ਰਹੇ ਨੇ ਤੇ ਉਧਰ ਹੀ ਆਮ ਆਦਮੀ ਪਾਰਟੀ ਦੇ ਐਮਐਲਏ ਵੀ ਆਪਣੀ ਸਰਕਾਰ ਦੇ ਹੱਕ ਦੇ ਵਿੱਚ ਖੜਦੇ ਹੋਏ ਨਜ਼ਰ ਆ ਰਹੇ ਨੇ। ਤੇ ਮੁੱਦਾ ਸਿਰਫ ਲੋਕਾਂ ਦੀ ਸੇਵਾ ਦਾ ਹੈ, ਜਿੱਥੇ ਆਮ ਲੋਕਾਂ ਨੂੰ ਰੇਲਵੇ ਵੱਲੋਂ ਇੱਕ ਬ੍ਰਿਜ ਬਣਾ ਕੇ ਦਿੱਤਾ ਜਾਣਾ ਹੈ। ਹੁਣ ਇੱਕ ਐਨਓਸੀ ਦੇ ਕਾਰਨ ਲਗਾਤਾਰ ਮਾਮਲਾ ਲੇਟ ਹੁੰਦਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ravneet bittu Aam Aadmi party ਸਰਕਾਰ ਤੇ ਭੜਕਦੇ ਹੋਏ ਨਜ਼ਰ ਆ ਰਹੇ ਨੇ। ਖੈਰ, ਤੁਹਾਡਾ ਇਸ ਮਸਲੇ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।